ਨੇਹਾ, ਇਹ ਨੇਹਾ, ਦੇਖੀ ਲੈ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਮਾੜੀ ਮਾੜੀ ਗੱਲ ਤੇ ਐ ਰੁੱਸ ਕੇ ਬਹਿਣਾ ਚੰਗੀ ਗੱਲ ਆ? ਮੈਂ ਤੈਨੂੰ ਸਵੇਰ ਦੀਆਂ ਕਿੰਨੀਆਂ ਆਵਾਜ਼ਾਂ ਮਾਰਤੀਆਂ। ਨੇਹਾ, ਤੇਰੇ ਨਾਲ ਗੱਲ ਕਰ ਰਹੀ ਆ ਮੈਂ।
ਭਾਬੀ, ਮੈਂ ਅਨਮੋਲ ਨੂੰ ਪਿਆਰ ਕਰਦੀ ਹਾਂ ਤੇ ਤੁਸੀਂ ਕਹੀ ਜਾਂਦੇ ਹੋ ਮਾੜੀ ਜੀ ਗੱਲ ਹੈਗੀ। ਤੁਹਾਡੇ ਲਈ ਮਾੜੀ ਜੀ ਗੱਲ ਹੋਊਗੀ, ਪਰ ਮੇਰੇ ਲਈ ਨਾ ਇਹ ਬਹੁਤ ਵੱਡੀ ਗੱਲ ਆ।
ਨੇਹਾ, ਸਮਝਣ ਦੀ ਕੋਸ਼ਿਸ਼ ਕਰ। ਮੈਂ ਤੈਨੂੰ ਕਦੋਂ ਕਹਿੰਦੀ ਆ ਵੀ ਤੂੰ ਉਹਨੂੰ ਨਹੀਂ ਪਿਆਰ ਕਰਦੀ, ਪਰ ਤੂੰ ਐ ਘਰ ਦੇ ਵਿੱਚ ਹੁਣ ਐ ਰੁੱਸ ਕੇ ਬੈਠਣਾ ਚੰਗੀ ਗੱਲ ਨਹੀਂ ਹੈਗੀ। ਘੱਟੋ ਘੱਟ ਸਾਡੀ ਗੱਲ ਤਾਂ ਸੁਣ ਲਿਆ ਕਰ।
ਬਸ ਭਾਬੀ, ਬਥੇਰੀਆਂ ਤੁਹਾਡੀਆਂ ਗੱਲਾਂ ਸੁਣ ਲਈਆਂ। ਹਰ ਵਾਰੀ ਤੁਹਾਡੀਆਂ ਗੱਲਾਂ ਹੀ ਸੁਣਦੀ ਆਂਗੀ, ਮੇਰੀ ਤੁਸੀਂ ਕਦੇ ਸੁਣੀ ਆਂਗੀ?
ਤੇਰੀ ਹੁਣ ਤੱਕ ਤੇਰੀਆਂ ਹੀ ਸੁਣਦੇ ਆਏ ਆ। ਨਾਲੇ ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਐ ਸ਼ਰਮ ਨਹੀਂ ਆਈ ਇੱਕ ਵਾਰੀ ਵੀ ਆਪਦੇ ਭਰਾ ਦੇ ਮੂਹਰੇ ਇੱਕ ਮਿੰਟ 'ਚ ਕਹਿ ਤਾ ਵੀ ਮੈਂ ਤਾਂ ਉਹਨੂੰ ਜਾ ਕੇ ਮਿਲੂੰਗੀ? ਜੇ ਤੇਰਾ ਭਰਾ ਤੇਰੇ ਤੇ ਹੱਥ ਚੱਕ ਦਿੰਦਾ, ਫਿਰ ਤੇਰੀ ਕੀ ਰਹਿ ਜਾਂਦੀ?
ਫਿਰ ਕੀ ਹੋ ਜਾਂਦਾ ਭਾਬੀ? ਕੁੱਟੂਗਾ ਹੀ ਮੈਨੂੰ, ਮਾਰ ਦੋ ਬਸ। ਪਰ ਮੈਂ ਅਨਮੋਲ ਨੂੰ ਪਿਆਰ ਕਰਦੀ ਆ ਨਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਗੱਲ ਖਤਮ ਹੈ ਭਾਬੀ, ਬਸ।
ਕਮਲੀਏ, ਜੇ ਮਾਰਨਾ ਹੁੰਦਾ ਨਾ ਤਾਂ ਤੇਰਾ ਭਰਾ ਕਦੋਂ ਦਾ ਤੈਨੂੰ ਖਤਮ ਕਰਕੇ ਇੱਥੇ ਹੀ ਘਰ 'ਚ ਦੱਬ ਦਿੰਦਾ। ਪਰ ਤੂੰ ਐ ਸੋਚ ਵੀ ਤੈਨੂੰ ਕਿੰਨਾ ਪਿਆਰ ਕਰਦਾ, ਮਾੜਾ ਮੋਟਾ ਉਹਦੇ ਬਾਰੇ ਤਾਂ ਸੋਚ ਲਾ, ਉਹਦੀ ਇੱਜ਼ਤ ਬਾਰੇ। ਤੂੰ ਘੱਟੋ ਘੱਟ ਆਹੀ ਕੁਛ ਨਾ ਬੋਲਦੀ ਉਹਦੇ ਸਾਹਮਣੇ।
ਭਾਬੀ, ਮੈਂ ਪਹਿਲਾਂ ਕਿੰਨਾ ਕੁ ਬੋਲਦੀ ਆਂਗੀ? ਵੀਰੇ ਦੀ ਕਿੰਨੀ ਇੱਜ਼ਤ ਕਰਦੀ ਆ ਮੈਂ। ਇੱਕ ਵੀਰੇ ਨੂੰ ਇਹੀ ਕਿਹਾ ਸੀ ਵੀ ਮੈਂ ਅਨਮੋਲ ਨੂੰ ਪਿਆਰ ਕਰਦੀ ਆ, ਮੇਰਾ ਉਹਦੇ ਨਾਲ ਵਿਆਹ ਕਰ ਦੋ, ਪਰ ਵੀਰੇ ਨੇ ਮੇਰੀ ਇੱਕ ਤੱਕ ਨਹੀਂ ਸੁਣੀ ਹੈਗੀ। ਇੰਨੀਆਂ ਮਿੰਨਤਾਂ, ਇੰਨੀਆਂ ਮਿੰਨਤਾਂ ਨਾ ਸੱਚੀ ਰੱਬ ਵੀ ਨਹੀਂ ਕਰਾਉਂਦਾ ਹੁੰਦਾ। ਜੇ ਮੈਂ ਇੰਨੀਆਂ ਮਿੰਨਤਾਂ ਰੱਬ ਦੀਆਂ ਵੀ ਕੀਤੀਆਂ ਹੁੰਦੀਆਂ ਨਾ, ਮੈਨੂੰ ਪਤਾ ਅਨਮੋਲ ਨੂੰ ਤਾਂ ਉਹਨੇ ਵੀ ਦੇ ਦੇਣਾ ਸੀ।
ਤੂੰ ਪਤਾ ਨਹੀਂ ਕਿਉਂ ਤੇਰੇ ਦਿਮਾਗ 'ਚ ਨਹੀਂ ਗੱਲ ਪੈ ਰਹੀ। ਮੈਂ ਤੈਨੂੰ ਕਹੀ ਜਾਨੀ ਆ ਵੀ ਪਾਗਲ ਨਹੀਂ ਬਣੀਦਾ ਹੁੰਦਾ, ਮਾੜਾ ਮੋਟਾ ਨਾ ਪਰਿਵਾਰ ਬਾਰੇ ਵੀ ਸੋਚੀਦਾ ਹੁੰਦਾ, ਜਿੱਦਾਂ ਪਰਿਵਾਰ ਕਹਿੰਦਾ ਉਦਾਂ ਕਰੀਦਾ ਆ।
ਭਾਬੀ, ਮੈਂ ਤੁਹਾਡੇ ਬਾਰੇ ਸੋਚ ਕੇ ਹੀ ਇੱਥੇ ਬੈਠੀ ਆ। ਜੇ ਤੁਹਾਡੇ ਬਾਰੇ ਨਾ ਸੋਚਿਆ ਹੁੰਦਾ ਨਾ, ਤਾਂ ਹੁਣ ਨੂੰ ਕਦੋਂ ਦੀ ਭੱਜ ਕੇ ਵਿਆਹ ਕਰਵਾ ਲੈਂਦੀ ਮੈਂ।
ਘਰਦਿਆਂ ਦੀ ਬਿਨਾਂ ਮਰਜ਼ੀ ਤੋਂ ਵਿਆਹ ਕਰਾਉਣਾ ਵੀ ਭੱਜ ਕੇ ਵਿਆਹ ਕਰਾਉਣਾ ਹੀ ਹੁੰਦਾ ਆ, ਸਮਝ ਆ ਗਈ ਤੈਨੂੰ?
ਭਾਬੀ, ਮੈਂ ਫਿਰ ਵੀ ਘਰੇ ਬੈਠੀ ਆ ਨਾ, ਹਲੇ ਮੈਂ ਵਿਆਹ ਕਰਵਾਇਆ ਨਹੀਂ ਹੈਗਾ। ਪਰ ਜੇ ਤੁਸੀਂ ਮੇਰਾ ਕਿਸੇ ਹੋਰ ਨਾਲ ਧੱਕੇ ਨਾਲ ਵਿਆਹ ਕਰੋਗੇ ਤਾਂ ਫਿਰ ਇਹ ਤਾਂ ਨਹੀਂ ਮੈਂ ਕਰਾਉਂਦੀ ਹੈਗੀ, ਫਿਰ ਤਾਂ ਮੈਂ ਅਨਮੋਲ ਨਾਲ ਹੀ ਕਰਾਉਂਗੀ।
ਦੇਖ ਨੇਹਾ, ਧੱਕੇ ਨਾਲ ਤਾਂ ਅਸੀਂ ਤੇਰਾ ਵਿਆਹ ਕਰ ਨਹੀਂ ਸਕਦੇ, ਸਮਝ ਆਈ ਤੈਨੂੰ? ਇੰਨੇ ਪਾਗਲ ਅਸੀਂ ਵੀ ਨਹੀਂ। ਪਰ ਮੈਂ ਤੈਨੂੰ ਊਂ ਕਹਿੰਨੀ ਆ ਵੀ ਤੂੰ ਘਰ ਦੇ ਵਿੱਚ ਆ ਕਲੇਸ਼ ਨਾ ਪਾ। ਇੰਨਾ ਸੋਹਣਾ ਹੱਸਦਾ ਵਸਦਾ ਆਪਣਾ ਘਰ ਆ, ਤੂੰ ਸਾਰਾ ਦਿਨ ਐ ਬੈਠੀ ਰਹਿਨੀ ਆ। ਦੇਖ, ਤੈਨੂੰ ਦੇਖ ਕੇ ਨਾ ਮੈਨੂੰ ਵੀ ਹੋਰ ਤਰ੍ਹਾਂ ਦਾ ਹੁੰਦਾ। ਤੇ ਤੇਰਾ ਵੀਰਾ ਤੈਨੂੰ ਕਿੰਨੀ ਵਾਰੀ ਦੇਖ ਗਿਆ, ਉਹਨੇ ਮੈਨੂੰ ਇਹੀ ਗੱਲ ਕਹੀ ਹੈ ਵੀ ਕਹਿੰਦਾ ਵੀ ਮੈਨੂੰ ਉਹਨੂੰ ਦੇਖ ਕੇ ਐ ਹੋਰ ਹੀ ਹੋਈ ਜਾਂਦਾ, ਕਹਿੰਦਾ ਤੂੰ ਜਾ ਕੇ ਉਹਨੂੰ ਸਮਝਾ।
ਭਾਬੀ, ਵੀਰੇ ਨੂੰ ਮੇਰੇ ਮੂੰਹ ਤੇ ਉਦਾਸੀ ਤਾਂ ਦਿਖਦੀ ਹੈ, ਪਰ ਵੀਰਾ ਮੇਰੇ ਕੋਲੇ ਆ ਕੇ ਬਹਿੰਦਾ ਕਿਉਂ ਨਹੀਂ? ਮੇਰੇ ਨਾਲ ਗੱਲ ਤਾਂ ਕਰੇ। ਉਹ ਮੇਰੀ ਗੱਲ ਨੂੰ ਸਮਝਦਾ ਹੀ ਨਹੀਂ ਹੈਗਾ। ਫਿਰ ਤੁਸੀਂ ਕਿਵੇਂ ਮੈਨੂੰ ਕਹਿ ਰਹੇ ਹੋ ਵੀ ਤੂੰ ਹੱਸਿਆ ਖੇਡਿਆ ਕਰ? ਭਾਬੀ, ਇੰਨੇ ਦੁੱਖਾਂ ਦੇ ਨਾਲ ਨਾ ਮੇਰੇ ਤੋਂ ਨਹੀਂ ਹੱਸਿਆ ਖੇਡਿਆ ਜਾਂਦਾ ਹੈਗਾ।
ਤੂੰ ਤਾਂ ਕਹਿਤਾ ਵੀ ਵੀਰਾ ਤੇਰੇ ਕੋਲ ਆ ਕੇ ਬਹਿ ਜੀ, ਤੈਨੂੰ ਤਾਂ ਸ਼ਰਮ ਆਉਂਦੀ ਨਹੀਂ, ਪਰ ਉਹਨੂੰ ਵਿਚਾਰੇ ਨੂੰ ਸ਼ਰਮ ਆਉਂਦੀ ਹੈ। ਉਹ ਤੇਰੇ ਨਾਲ ਇਹੋ ਜਿਹੀਆਂ ਗੱਲਾਂ ਕਰੂਗਾ ਪਿਆਰ ਪਿਉਰ ਦੀਆਂ ਵੀ ਤੂੰ ਕਿਸੇ ਨੂੰ ਪਿਆਰ ਕਰਦੀ ਆ।
ਭਾਬੀ, ਇੱਕ ਗੱਲ ਤਾਂ ਹੈਗੀ ਆ, ਉਹ ਕੁੜੀਆਂ ਵਧੀਆ ਨੇਗੀਆਂ ਜਿਹੜੀਆਂ ਬਿਨਾਂ ਦੱਸੇ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੀਆਂ ਨੇ। ਬਾਅਦ ਚ ਨਾ ਫਿਰ ਘਰ ਦੇ ਵੀ ਇਹੀ ਗੱਲ ਕਹਿੰਦੇ ਹੁੰਦੇ ਆ, ਜੇ ਸਾਨੂੰ ਦੱਸ ਦਿੰਦੀ ਨਾ ਤਾਂ ਅਸੀਂ ਕਰ ਦਿੰਦੇ। ਮੇਰੀ ਸਭ ਤੋਂ ਵੱਡੀ ਗਲਤੀ ਇਹੀ ਹੈ, ਮੈਂ ਤੁਹਾਨੂੰ ਦੱਸਣਾ ਹੀ ਨਹੀਂ ਸੀ।
ਮੇਰੀ ਗੱਲ ਸੁਣ ਲੈ, ਖਬਰਦਾਰ ਜੇ ਅੱਜ ਤੋਂ ਬਾਅਦ ਤੂੰ ਕੋਈ ਇਹੋ ਜਿਹੀ ਗੱਲ ਕੀਤੀ ਭੱਜਣ ਦੀ, ਤੇ ਸਾਡੇ ਘਰ ਦਾ ਇਹ ਰਿਵਾਜ ਨਹੀਂ ਹੈਗਾ, ਸਮਝ ਆ ਗਈ ਤੈਨੂੰ? ਮੈਨੂੰ ਵੀ ਕਿੰਨਾ ਚਿਰ ਹੋ ਗਿਆ ਇਸ ਘਰ ਦੇ ਵਿੱਚ ਆਈ ਨੂੰ, ਇੱਜ਼ਤ ਨਾਲ ਰਹਿਣੀ ਆ ਤੇ ਤੂੰ ਵੀ ਗਾਹਾਂ ਇੱਜ਼ਤ ਨਾਲ ਰਹੇਂਗੀ।
ਬਸ ਭਾਬੀ, ਫਿਰ ਵੀਰੇ ਨੂੰ ਕਹਿ ਦਿਓ ਤੁਸੀਂ ਪਿਆਰ ਨਾਲ ਕਿ ਨੇਹਾ ਤਾਂ ਅਨਮੋਲ ਨਾਲ ਹੀ ਵਿਆਹ ਕਰਵਾਊਗੀ, ਹੋਰ ਬਾਰੇ ਉਹ ਸੋਚ ਹੀ ਨਹੀਂ ਸਕਦੀ। ਉਹਦੇ ਨਾਲ ਵਿਆਹ ਕਰਾਉਣਾ ਤਾਂ ਦੂਰ ਦੀ ਗੱਲ।
ਮੈਂ ਤਾਂ ਕਹਿ ਦਾਂਗੀ, ਪਰ ਤੇਰੇ ਭਾਈ ਦਾ ਸੁਭਾਅ ਬਹੁਤ ਮਾੜਾ ਆ।
ਭਾਬੀ, ਕੀ ਕਰਾਂ ਮੈਂ ਵੀਰੇ ਦੇ ਸੁਭਾਅ ਨੂੰ? ਤੁਸੀਂ ਹਰ ਵਾਰ ਮੈਨੂੰ ਇਹ ਗੱਲ ਕਹਿ ਦਿੰਦੇ ਹੋ ਵੀ ਤੇਰੇ ਵੀਰੇ ਦਾ ਸੁਭਾਅ, ਮੇਰੀ ਵੀ ਜ਼ਿੰਦਗੀ ਤਾਂ ਦੇਖ ਲਓ ਤੁਸੀਂ।
ਨੇਹਾ, ਤੈਨੂੰ ਪਤਾ ਜਦੋਂ ਦੀ ਮੈਂ ਇਸ ਘਰ ਦੇ ਵਿੱਚ ਆਈ ਆ, ਮੈਂ ਤੈਨੂੰ ਕਦੇ ਵੀ ਐ ਨਹੀਂ ਦੇਖਿਆ ਉੱਚੀ ਆਵਾਜ਼ 'ਚ ਗੱਲ ਕਰਦੇ ਹੋਏ, ਤੇ ਤੂੰ ਹੁਣ ਇੱਕ ਮੁੰਡੇ ਪਿੱਛੇ ਸਾਡੇ ਨਾਲ ਵੀ ਏਦਾਂ ਗੱਲਾਂ ਕਰਨ ਲੱਗ ਗਈ।
ਭਾਬੀ, ਤੁਹਾਡੇ ਲਈ ਸਿਰਫ ਉਹ ਇੱਕ ਮੁੰਡਾ, ਪਰ ਮੇਰੀ ਉਹ ਜ਼ਿੰਦਗੀ ਆ। ਮੈਂ ਉਹਨੂੰ ਪਿਆਰ ਕੀਤਾਗਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਤੁਹਾਨੂੰ ਪਤਾ ਨਹੀਂ ਇਹ ਗੱਲ ਤੁਹਾਡੇ ਦਿਮਾਗ 'ਚ ਕਿਉਂ ਨਹੀਂ ਪੈਂਦੀ।
ਸਾਡੇ ਦਿਮਾਗ 'ਚ ਤਾਂ ਗੱਲ ਚੰਗੀ ਤਰ੍ਹਾਂ ਪੈ ਚੁੱਕੀ ਆ, ਪਰ ਤੇਰੇ ਦਿਮਾਗ 'ਚ ਨਹੀਂ ਪੈ ਰਹੀ। ਤੂੰ ਇਹ ਚੀਜ਼ ਭੁੱਲ ਗਈ ਆ ਵੀ ਜਿਨ੍ਹਾਂ ਨੇ ਤੇਰਾ ਇੰਨਾ ਧਿਆਨ ਰੱਖਿਆ, ਪਾਲ ਪੋਸ ਕੇ ਤੈਨੂੰ ਇੰਨਾ ਵੱਡਾ ਕੀਤਾ, ਆ 4 ਦਿਨ ਹੋਏ ਨੇ ਤੈਨੂੰ ਅਨਮੋਲ ਨੂੰ ਮਿਲੇ ਨੂੰ, ਤੇ ਹੁਣ ਤੂੰ ਉਹਦੀ ਬਣ ਕੇ ਬਹਿ ਗਈ।
ਭਾਬੀ, ਇਹ ਮੈਂ ਭੁੱਲੀ ਨਹੀਂ ਹੈਗੀ। ਜੇ ਮੈਂ ਭੁੱਲੀ ਹੁੰਦੀ ਨਾ, ਉਹਨੂੰ ਇੱਥੇ ਨਹੀਂ ਅਨਮੋਲ ਦੇ ਘਰੇ ਹੁੰਦੀ ਮੈਂ। ਭਾਬੀ ਬਸ ਮੈਨੂੰ ਤੰਗ ਨਾ ਕਰੋ।
ਅਨਮੋਲ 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 ਲਾਈ ਹੋਈ ਹੈ ਨੇਹਾ, ਤੂੰ ਗੱਲ ਨਹੀਂ ਸਮਝ ਰਹੀ ਮੇਰੀ। ਤੈਨੂੰ ਐ ਪਤਾ ਵੀ ਅਨਮੋਲ ਰਾਜੀ ਇਸ ਗੱਲ ਤੋਂ? ਉਹ ਆਪਦੇ ਪਰਿਵਾਰ ਤੋਂ ਬਾਹਰ ਨਹੀਂ ਹੈਗਾ, ਜਿੱਦਾਂ ਉਹਦੇ ਘਰ ਦੇ ਕਹਿਣਗੇ ਉਦਾਂ ਕਰੂਗਾ। ਉਹਦੀ ਸਹਿਮਤੀ ਹੈ ਤੇਰੇ ਨਾਲ?
ਭਾਬੀ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਤੰਗ ਨਾ ਕਰੋ, ਤੁਸੀਂ ਇੱਥੋਂ ਭੱਜ ਜਾਓ ਬਸ। ਜਾਓ ਭਾਬੀ, ਭੱਜ ਜਾਓ।
ਨਿਬੜ ਗਿਆ ਜੀ ਤੁਹਾਡਾ ਕੰਮ?
ਕੰਮ ਕਿੱਥੇ ਨਿਬੜਦਾ, ਤੈਨੂੰ ਪਤਾ ਹੀ ਆਫਿਸ ਦੇ ਕੰਮ ਕਿੰਨੇ ਹੁੰਦੇ ਹਨਾ।
ਲੈ ਚਾਹ ਪੀ ਲਓ ਫਿਰ।
ਅੱਜ ਨੇਹਾ ਗਈ ਆ ਕਿ ਨਹੀਂ ਗਈ? ਨਹੀਂ ਕਾਲਜ?
ਨੇਹਾ ਤਾਂ ਬਾਗੀ ਕਾਲਜ, ਨਾਲੇ ਕਾਲਜ ਤਾਂ ਉਹਨੇ ਜਾਣਾ ਹੀ ਸੀ। ਤੁਹਾਨੂੰ ਪਤਾ ਵੀ ਉਹਦੇ ਪੇਪਰ ਸਿਰ ਤੇ ਆਏ ਹੋਏ ਨੇ।
ਮੈਂ ਪੇਪਰਾਂ ਪੇਪਰਾਂ ਤੋਂ ਕੁਝ ਨਹੀਂ ਲੈਣਾ, ਠੀਕ ਹੈ ਨਾ? ਮੈਨੂੰ ਕਿਸੇ ਨੇ ਮੁੰਡੇ ਦੀ ਦੱਸ ਪਾਈ ਹੈ, ਬਹੁਤ ਵਧੀਆ ਪਰਿਵਾਰ ਹੈ ਤੇ ਮੁੰਡਾ ਵੀ ਸਾਊ ਹੈ ਤੇ ਲੈਣਾ ਦੇਣਾ ਵੀ ਉਹਨਾਂ ਨੇ ਕੁਝ ਨਹੀਂ ਆਪਾਂ ਤੋਂ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਉਹ ਤਾਂ ਮੰਨਦੀ ਨਹੀਂ, ਤੁਸੀਂ ਮੁੰਡੇ ਵੇਖ ਵੇਖ ਕੇ ਕੀ ਕਰਨੇ ਨੇ?
ਫਿਰ ਨਾ ਮੰਨੇ, ਮੈਂ ਕੀ ਕਰਾਂ? ਉਹਦਾ ਦਿਮਾਗ ਖਰਾਬ ਹੋ ਗਿਆ ਲੱਗਦਾ ਮੈਨੂੰ।
ਦਿਮਾਗ ਤਾਂ ਉਹਦਾ ਸੱਚੀ ਖਰਾਬ ਹੋਇਆ ਪਿਆ ਆ। ਉਹ ਤਾਂ ਇੱਕੋ ਗੱਲ ਕਹੀ ਜਾਂਦੀ ਹੈ ਵੀ ਭਾਬੀ ਮੈਂ ਤਾਂ ਬਸ ਅਨਮੋਲ ਨੂੰ ਬਹੁਤ ਪਿਆਰ ਕਰਦੀ ਹਾਂ। ਉਹ ਸੱਚੀ ਉਹ ਤਾਂ ਉਹਨੂੰ ਬਾਹਲਾ ਪਿਆਰ ਕਰਦੀ ਹੈ। ਵਿਆਹ ਤਾਂ ਦੂਰ ਦੀ ਗੱਲ, ਕਹਿੰਦੀ ਮੈਂ ਤਾਂ ਕਿਸੇ ਵੱਲ ਦੇਖਦੀ ਵੀ ਨਹੀਂ, ਨਾ ਕਿਸੇ ਬਾਰੇ ਸੋਚਾਂ।
ਇਹ ਕੁਛ ਨਾ ਫਿਲਮਾਂ 'ਚ ਹੀ ਵਧੀਆ ਲੱਗਦਾ ਹੁੰਦਾ ਹੈ। ਇਹ ਕੋਈ ਫਿਲਮ ਨਹੀਂ ਚੱਲ ਰਹੀ ਵੀ ਜਿਹੜਾ ਇਹ ਰੁੱਸ ਰੁੱਸ ਦਿਖਾਉਂਦੀ ਹੈ।
ਓਹੋ, ਮੰਨਿਆ ਵੀ ਫਿਲਮ ਨਹੀਂ ਚੱਲ ਰਹੀ, ਹੈ ਤਾਂ ਉਹਦੀ ਅਸਲੀ ਜ਼ਿੰਦਗੀ, ਪਰ ਹੁਣ ਕਰ ਹੀ ਕੀ ਸਕਦੇ ਆ ਜਦੋਂ ਆਪ ਨਹੀਂ ਮੰਨਦੀ। ਨਾਲੇ ਮੇਰੀ ਗੱਲ ਸੁਣੋ, ਜਦੋਂ ਤੁਸੀਂ ਉਹਦਾ ਵਿਆਹ ਕਰਨਾ ਹੀ ਹੈ ਕਿਸੇ ਮੁੰਡੇ ਨਾਲ, ਫਿਰ ਇਸੇ ਨਾਲ ਕਰ ਦੋ, ਇਹ 'ਚ ਕੀ ਕਮੀ ਹੈ ਭਲਾ? ਨਾਲੇ ਮੁੜ ਕੇ ਫਿਰ ਧੱਕੇ ਖਾਂਦੀ ਰਹੂਗੀ ਜੇ ਕਿਸੇ ਹੋਰ ਨਾਲ ਤੋਰਤੀ।
ਕਮੀ? ਉਹਦੇ ਕੀ ਕੁਛ ਵਾਕਿਆ ਗਿਆ ਸੀ ਇੱਥੇ ਆ ਕੇ, ਉਹ ਮੇਰੀ ਘਰੇ ਆ ਕੇ ਖੜ ਕੇ ਨਾ ਇੱਥੇ ਬੇਇੱਜ਼ਤੀ ਕਰਕੇ ਗਿਆ ਤੇ ਤੂੰ ਕਹਿੰਦੀ ਉਹਦੇ ਨਾਲ ਕਰਦਾ ਰਿਸ਼ਤਾ ਹੈ।
ਬੇਇੱਜ਼ਤੀ ਕੀ ਕਰਤੀ ਉਹਨੇ ਤੁਹਾਡੀ? ਐ ਤਾਂ ਦੱਸ ਦੋ ਮੈਨੂੰ, ਕੱਲਾ ਰੀਜਨ ਹੀ ਦੱਸਿਆ ਸੀ, ਹੋ ਤਾਂ ਨਹੀਂ ਉਹਨੇ ਤੁਹਾਨੂੰ ਕੁਝ ਕਿਹਾ?
ਜਿਹੜੀ ਇੰਨੇ ਸਾਲਾਂ ਦੀ ਮੈਂ ਤੁਹਾਡੇ ਤੋਂ ਲੁਕੋ ਕੇ ਰੱਖੀ ਸੀ ਗੱਲ, ਉਹ ਸਾਲਾ ਮਿੰਟਾਂ 'ਚ ਘਰੇ ਆ ਕੇ ਦੱਸ ਗਿਆ। ਇਹ 'ਚ ਮੇਰੀ ਬੇਇੱਜ਼ਤੀ ਨਹੀਂ ਸੀ?
ਤੁਸੀਂ ਵੀ ਨਾ ਮੇਰੀ ਗੱਲ ਸੁਣ ਲਓ, ਗੱਲ ਹੈ ਹੀ ਨਹੀਂ, ਉਹ ਤਾਂ ਊਂ ਗੱਲ ਦਾ ਪਤੰਗੜ ਬਣਾ ਕੇ ਰੱਖਤਾ ਘਰ ਦੇ ਵਿੱਚ। ਉਹ ਨਾ ਘਰ ਚ ਕਲੇਸ਼ ਪਾਓ ਕਿਸੇ ਗੱਲ ਦਾ।
ਕਲੇਸ਼ ਮੈਂ ਨਹੀਂ ਕਰਦਾ, ਕਲੇਸ਼ ਤੇਰੀ ਲਾਡਲੀ ਕਰਦੀ ਐ। ਗੱਲ ਦਾ ਪਤੰਕਰ ਤਾਂ ਉਹਨੇ ਬਣਾ ਕੇ ਰੱਖਿਆ ਪਿਆ, ਤੂੰ ਮੈਨੂੰ ਕਹਿਣੀ ਐ।
ਨਾ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪਿਆਰ ਤਾਂ ਸਾਰੀ ਦੁਨੀਆ ਕਰਦੀ ਹੈ, ਉਹਨੇ ਇਕੱਲੀ ਨੇ ਕੀਤਾ? ਨਾਲੇ ਫਿਰ ਤੁਸੀਂ ਆਪ ਵੀ ਤਾਂ ਕੀਤਾ ਸੀ, ਫਿਰ ਉਹਨੂੰ ਕਾਹਤੋਂ ਰੋਕਦੇ ਹੋ? ਇਹ ਗੱਲ ਤਾਂ ਤੁਹਾਡੇ ਪੱਲੇ ਨਹੀਂ ਪੈਂਦੀ।
ਕਿਉਂਕਿ ਉਹ ਮੇਰੀ ਭੈਣ ਹੈ ਤੇ ਮੈਂ ਨਹੀਂ ਚਾਹੁੰਦਾ ਮੇਰੀ ਭੈਣ ਕਿਸੇ ਨਾਲ ਲਵ ਮੈਰਿਜ ਕਰਾਵੇ।
ਚੱਲ ਮੰਨਿਆ ਵੀ ਇਹ ਤਾਂ ਭੈਣ ਆ, ਜੇ ਛੋਟਾ ਭਰਾ ਹੁੰਦਾ ਉਹ ਲਵ ਮੈਰਿਜ ਕਰਨ ਨੂੰ ਕਹਿੰਦਾ ਫੇਰ ਕੀ ਕਰਦੇ? ਉਹਨੂੰ ਵੀ ਇਸੇ ਤਰ੍ਹਾਂ ਕਹਿੰਦੇ ਤੁਸੀਂ?
ਮੁੰਡਿਆਂ ਦਾ ਕੀ ਹੈ, ਮੁੰਡੇ ਜਿੱਥੇ ਮਰਜ਼ੀ ਵਿਆਹ ਕਰਾਉਣ, ਪਰ ਇਹ ਕੁੜੀ ਹੈ, ਜੇ ਕੁੜੀ ਵਿਆਹ ਕਰਾਊਗੀ ਐ ਸਾਡੀ ਨੱਕ ਨਹੀਂ ਵੱਢੀ ਜਾਊਗੀ?
ਵਾਹ ਸਰਦਾਰ ਜੀ, ਇਹ ਤਾਂ ਉਹੀ ਗੱਲ ਹੋ ਗਈ ਵੀ ਹੀਰ ਦੇ ਕਿੱਸੇ ਤਾਂ ਅਸੀਂ ਗਾਈ ਜਾਂਦੇ ਆ, ਪਰ ਸਾਡੇ ਘਰੇ ਹੀਰ ਨਾ ਜੰਮੇ, ਜਾ ਕੇ ਜੰਮੇ ਗਵਾਂਢੀਆਂ ਦੇ ਘਰੇ।
ਆਹੋ, ਇਹੀ ਸਮਝ ਲੈ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕੀ ਉਹਨੇ ਤੁਹਾਡੀ ਨੱਕ ਵਢਾਤੀ ਹੈ। ਜੇ ਉਹਨੇ ਭੱਜ ਕੇ ਵਿਆਹ ਕਰਨਾ ਹੁੰਦਾ ਕਦੋਂ ਦੀ ਕਰ ਜਾਂਦੀ, ਪਰ ਉਹਨੇ ਘਰੇ ਗੱਲ ਕਰਨੀ ਸਹੀ ਸਮਝੀ।
ਜਦੋਂ ਕਾਲਜ ਚੋਂ ਆ ਗਈ ਨਾ ਉਹ, ਉਹਨੂੰ ਸਮਝਾ ਦੀ ਵੀ ਰਿਸ਼ਤੇ ਨੂੰ ਨਾ ਨਾ ਕਰਦੀ ਕਦੇ।
ਮੈਂ ਤਾਂ ਕਹਿ ਦਾਂਗੀ ਉਹਨੂੰ ਵੀ ਰਿਸ਼ਤੇ ਨੂੰ ਨਾ ਨਾ ਕਰੀ, ਪਰ ਮੈਨੂੰ ਪਤਾ ਵੀ ਉਹਨੇ ਨਾ ਹੀ ਕਰਨੀ ਹੈ। ਜੇ ਤੁਸੀਂ ਅੜਬੋ ਨਾ, ਉਹ ਵੀ ਜਿੱਦੀ ਆ, ਤੁਹਾਡੀ ਉਹ ਭੈਣ ਆ ਉਹ ਵੀ।
ਜੇ ਜਿੱਦੀ ਐ ਫਿਰ ਮੈਂ ਉਹਦੇ ਪਿੱਛੇ ਆਪਦੀ ਇੱਜ਼ਤ ਰੋਲਦਾ ਫਿਰਾਂ? ਉਹਨੂੰ ਕਹਿ ਦੀ ਵੀ ਹਾਂ ਹੋਣੀ ਚਾਹੀਦੀ ਐ। ਨਾਲੇ ਆ ਚਾਹ ਚੱਕ, ਤੂੰ ਹੀ ਪੀ ਲਈ।
ਮੈਨੂੰ ਤਾਂ ਨਾ ਇਹ ਬੰਦੇ ਦੀ ਸਮਝ ਹੀ ਨਹੀਂ ਆਉਂਦੀ, ਮੈਂ ਕੀ ਕਰਾਂ। ਆਹ ਕੁੜੀ ਜੀ ਕਰਕੇ ਤਾਂ ਘਰੇ ਇੰਨਾ ਕਲੇਸ਼ ਪੈਂਦਾ, ਕੋਈ ਹਿਸਾਬ ਨਹੀਂ। ਨਾ ਇਹ ਮੇਰੀ ਮੰਨਦੀ ਆ, ਨਾ ਇਹ ਮੇਰੀ ਮੰਨਦਾ। ਉਹਨੂੰ ਆਪਦੇ ਪਿਆਰ ਦੀ ਪਈ ਆ, ਇਹਨੂੰ ਆਪਦੀ ਇੱਜ਼ਤ ਦੀ ਪਈ ਆ। ਫਸਦੀ ਮੈਂ ਆ ਵਿੱਚ, ਮੈਂ ਕਿਹੜੇ ਪਾਸੇ ਹੋਵਾਂ ਇਹ ਨਹੀਂ ਸਮਝ ਆਉਂਦੀ। ਜਾਂ ਇਹ ਮੰਨ ਜੇ ਜਾਂ ਇਹ ਮੰਨ ਜੇ, ਇੱਕ ਜਣਾ ਵੀ ਨਹੀਂ ਮੰਨਦਾ। ਸਿਆਪਾ ਜਿਹੜੀ ਕੋਈ ਚੀਜ਼ ਇਹਨੂੰ ਫੜਾ ਦੋ ਖਾਣ ਪੀਣ ਨੂੰ, ਇੱਥੇ ਸਿੱਟ ਜਾਂਦਾ ਮੂਹਰੇ ਮੇਰੇ। ਤਪਾ ਰੱਖਿਆ ਇਹਨੇ ਵੀ ਮੈਨੂੰ।
ਨੇਹਾ, ਤੈਨੂੰ ਕਿੰਨੀ ਵਾਰ ਕਿਹਾ ਵੀ ਮੈਨੂੰ ਇੱਥੇ ਨਾ ਬੁਲਾਇਆ ਕਰ, ਤੂੰ ਕਿੰਨਾ ਵੱਡਾ ਰਿਸਕ ਲੈਨੀ ਆ ਪਤਾ ਤੈਨੂੰ?
ਲੈ ਦੱਸ, ਕਾਲਜ 'ਚ ਤੁਸੀਂ ਨਹੀਂ ਮੈਨੂੰ ਬੁਲਾਉਂਦੇ ਹੈਗੇ, ਪਾਰਕ 'ਚ ਤੁਸੀਂ ਨਹੀਂ ਬਹਿੰਦੇ ਹੈਗੇ, ਫਿਰ ਹੁਣ ਮੈਂ ਤਾਂ ਮਿਲਣਾ ਹੀ ਆ, ਹੋਰ ਕਿੱਥੇ ਮਿਲਾਂ ਮੈਂ?
ਉਹ ਯਾਰ ਤੈਨੂੰ ਪਤਾ ਲੋਕ ਸੌ ਸੌ ਤਰ੍ਹਾਂ ਦੀਆਂ ਗੱਲਾਂ ਕਰਨਗੇ, ਜਦੋਂ ਆਪਣੇ 'ਚ ਕੁਛ ਹਜੇ ਹੈ ਹੀ ਨਹੀਂ, ਫਿਰ ਕਿਉਂ ਬੁਲਾਉਣੀ ਆ ਤੂੰ ਮੈਨੂੰ ਇੱਥੇ?
ਲੈ ਆ ਕੀ ਗੱਲ ਹੋਈ ਵੀ ਆਪਣੇ 'ਚ ਕੁਛ ਹੈ ਨਹੀਂ? ਕਿਉਂ ਅਨਮੋਲ, ਤੂੰ ਮੈਨੂੰ ਪਿਆਰ ਨਹੀਂ ਕਰਦਾ?
ਉਹ ਯਾਰ ਗੱਲ ਪਿਆਰ ਵਾਲੀ ਕਿੱਧਰੋਂ ਆ ਗਈ, ਜਦੋਂ ਆਪਣੇ ਘਰ ਦੇ ਨਹੀਂ ਮੰਨਦੇ, ਮੈਂ ਤੇਰੇ ਨਾਲ ਕਿਵੇਂ ਵਿਆਹ ਕਰਵਾ ਲੂੰਗਾ?
ਲੈ ਅਨਮੋਲ, ਮੈਂ ਤੈਨੂੰ ਕਿੰਨੇ ਵਾਰ ਤਾਂ ਕਿਹਾ ਆਪਾਂ ਵਿਆਹ ਕਰਵਾ ਸਕਦੇ ਆ, ਆਪਾਂ ਨੂੰ ਨਹੀਂ ਦੱਸਦੇ।
ਹੱਦ ਕਰਦੀ ਆ ਯਾਰ, ਆਖੇ ਉਹਨਾਂ ਨੂੰ ਨਹੀਂ ਦੱਸਦੇ। ਉਹ ਮੈਂ ਵੀ ਆਪਦੇ ਘਰਦਿਆਂ ਨਾਲ ਟੁੱਟੂ ਤੇ ਤੂੰ ਵੀ ਟੁੱਟੇਂਗੀ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਅਨਮੋਲ, ਮੈਨੂੰ ਹੋਰ ਕਿਸੇ ਨਾਲ ਟੁੱਟਣ ਜੋੜਨ ਦਾ ਕੋਈ ਮਤਲਬ ਨਹੀਂ, ਮੇਰੇ ਸਾਰੇ ਰਿਸ਼ਤੇ ਨਾ ਤੇਰੇ ਨਾਲ ਜੁੜੇ ਹੋਏ ਨੇਗੇ।
ਹੱਦ ਕਰਦੀ ਆ ਯਾਰ, ਮੈਂ ਮਿਲਿਆ ਤੈਨੂੰ ਹਜੇ ਤੇ ਘਰ ਦੇ ਤੇਰੇ ਇੰਨੇ ਸਾਲਾਂ ਤੋਂ ਤੇਰੇ ਨਾਲ, ਤੈਨੂੰ ਉਹਨਾਂ ਦੇ ਪਿਆਰ ਦਾ ਕੁਝ ਨਹੀਂ ਯਾਦ? ਨਹੀਂ ਉਹਨਾਂ ਦਾ ਪਿਆਰ ਤੈਨੂੰ?
ਅਨਮੋਲ, ਜਦੋਂ ਤੂੰ ਮੈਨੂੰ ਪਿਆਰ ਕੀਤਾ ਸੀ ਉਦੋਂ ਇਹ ਗੱਲਾਂ ਕਿਉਂ ਨਹੀਂ ਸੋਚੀਆਂ ਤੂੰ? ਹੁਣ ਤੈਨੂੰ ਇਹ ਗੱਲਾਂ ਕਿਉਂ ਯਾਦ ਆ ਰਹੀਆਂ ਨੇ?
ਉਹ ਯਾਰ ਹੱਦ ਕਰੀ ਜਾਂਦੀ ਆ ਨੇਹਾ ਤੂੰ, ਮੈਨੂੰ ਕੀ ਪਤਾ ਸੀ ਤੇਰਾ ਭਰਾ ਟੋਨੀ ਆ, ਮੈਂ ਤੇਰੇ ਨਾਲ ਪਿਆਰ ਹੀ ਨਾ ਕਰਦਾ।
ਅਨਮੋਲ, ਤੂੰ ਮੇਰੀ ਗੱਲ ਸਮਝ, ਤੂੰ ਇੱਕ ਵਾਰ ਫੇਰ ਟਰਾਈ ਤਾਂ ਕਰਕੇ ਦੇਖ, ਕਹਾਣੀ ਆਪੇ ਲੋਟ ਆ ਜਾਊਗੀ।
ਅਖੇ ਕਹਾਣੀ ਆਪੇ ਲੋਟ ਆਜੂ, ਉਹ ਕਾਂ ਚਿੜੀ ਦਾ ਖੇਲ ਆ ਵੀ ਕਹਾਣੀ ਆਪੇ ਲੋਟ ਆਜੂਗੀ।
ਅਨਮੋਲ, ਫਿਰ ਹੁਣ ਕੀ ਕਰ ਸਕਦੇ ਆ?
ਮੈਂ ਤਾਂ ਤੈਨੂੰ ਇਹ ਕਹਿਣਾ ਵੀ ਜਿੱਥੇ ਤੇਰਾ ਭਰਾ ਕਹਿੰਦਾ ਨਾ, ਤੂੰ ਚੁੱਪਚਾਪ ਉੱਥੇ ਵਿਆਹ ਕਰਾ ਲਾ, ਵਧੀਆ ਰਹੇਂਗੀ।
ਅਨਮੋਲ, ਤੈਨੂੰ ਇੱਕ ਗੱਲ ਦੱਸਾਂ, ਸੱਚੀ ਮੇਰਾ ਭਰਾ ਰਿਸ਼ਤਾ ਦੇਖਦਾ ਫਿਰਦਾ ਮੇਰੇ ਲਈ, ਮੇਰੇ ਤਾਂ ਗਰਦਨ ਤੇ ਨਾ ਤਲਵਾਰ ਧਰ ਰੱਖੀ ਆ, ਮੈਂ ਕਿਵੇਂ ਹੋਰ ਕਰਵਾ ਲਾਂ ਕਿਸੇ ਨਾਲ ਵਿਆਹ?
ਦੇਖਣਾ ਹੀ ਅਗਲੇ ਨੇ, ਐਡੀ ਵੱਡੀ ਹੋਈ ਪਈ ਐ, ਮੇਰੇ ਨਾਲ ਤਾਂ ਹੁਣ ਕਰਨੋਂ ਰਿਹਾ ਤੇ ਨਾ ਹੀ ਮੈਂ ਕਰਾਵਾਂ ਤੇਰੇ ਨਾਲ ਵਿਆਹ, ਉਹਨੇ ਤਾਂ ਫਿਰ ਰਿਸ਼ਤਾ ਦੇਖਣਾ ਹੀ ਹੈ ਤੇਰੇ ਵਾਸਤੇ। ਨੇਹਾ ਵਧੀਆ ਰਹੇਂਗੀ, ਜਿੱਥੇ ਤੇਰਾ ਭਰਾ ਕਹਿੰਦਾ ਨਾ ਤੂੰ ਉੱਥੇ ਵਿਆਹ ਕਰਾ ਲਾ, ਮੈਂ ਤਾਂ ਤੈਨੂੰ ਇਹੀ ਸਲਾਹ ਦਿੰਨਾ, ਬਾਕੀ ਤੇਰੀ ਮਰਜ਼ੀ ਐ, ਮੈਂ ਕੁਝ ਨਹੀਂ ਕਹਿ ਸਕਦਾ ਤੈਨੂੰ।
ਅਨਮੋਲ, ਇਹ ਗੱਲ ਤੂੰ ਕਹਿ ਰਿਹਾਗਾ ਵੀ ਜਿੱਥੇ ਤੇਰਾ ਭਰਾ ਕਹਿੰਦਾ ਤੂੰ ਉੱਥੇ ਵਿਆਹ ਕਰਾ ਲਾ? ਪਹਿਲਾਂ ਤੂੰ ਮੈਨੂੰ ਕੀ ਕਹਿੰਦਾ ਹੁੰਦਾ ਸੀ ਕਿ ਮੈਂ ਤੇਰੇ ਨਾਲ ਖੜਾਂਗਾ, ਲੈ ਮੈਂ ਤੇਰੇ ਭਰਾ ਨੂੰ ਮਨਾ ਲੂੰਗਾ। ਕਿੱਥੇ ਗਏ ਉਹ ਤੇਰੇ ਵਾਅਦੇ, ਕਿੱਥੇ ਗਿਆ ਪਿਆਰ?
ਉਹ ਯਾਰ ਸੀ ਹੈਗਾ ਵੀ ਆ, ਪਰ ਹੁਣ ਮੈਂ ਵੀ ਕਰਾਂ, ਮੈਂ ਵੀ ਮਜਬੂਰ ਆ ਨਾ, ਮੇਰੇ ਘਰ ਦੇ ਨਹੀਂ ਮੰਨਦੇ ਵੀ ਤੂੰ ਟੋਨੀ ਦੀ ਭੈਣ ਆ ਤਾਂ ਕਰਕੇ, ਜੇ ਕੋਈ ਹੋਰ ਹੁੰਦਾ ਕਰ ਦਿੰਦੇ, ਮੈਂ ਵੀ ਕਰਵਾ ਲੈਂਦਾ।
ਇਹਦਾ ਮਤਲਬ ਇਹੀ ਹੈ ਨਾ ਅਨਮੋਲ, ਕਿ ਬਸ ਹੁਣ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਂਦਾ, ਤੂੰ ਹਾਰ ਮੰਨ ਗਿਆ?
ਉਹ ਹਾਂ ਯਾਰ, ਮੰਨ ਗਿਆ ਮੈਂ ਹਾਰ। ਚੁੱਪ ਕਰਕੇ ਨਾ ਘਰੇ ਵਗ ਜਾ।
ਹੌਲੀ ਹੌਲੀ ਜਮੀ।
ਆ ਗਈ ਜੀ ਤੁਸੀਂ?
ਹਾਂ, ਆ ਗਿਆ ਮੈਂ।
ਆ ਲਓ, ਪਾਣੀ ਪੀ ਲਓ।
ਮੈਂ ਨਹੀਂ ਪਾਣੀ ਪੂਣੀ ਪੀਣਾ।
ਕੀ ਹੋ ਗਿਆ? ਨਾਲੇ ਕੀ ਬਣਿਆ ਉੱਥੇ?
ਉਹ ਹੋਣਾ ਕੀ ਸੀ, ਮੇਰਾ ਤਾਂ ਮਰਨ ਹੋਇਆ ਪਿਆ, ਕਿਸੇ ਪਾਸੇ ਦਾ ਨਹੀਂ ਛੱਡਿਆ ਨੇ ਮੈਨੂੰ।
ਮਰਨ ਹੋਇਆ ਪਿਆ? ਕੋਈ ਗੱਲ ਦੱਸੋਗੇ? ਮਰਨ ਮਰਾਉਣ ਤੱਕ ਪਹਿਲਾਂ ਪਹੁੰਚ ਜਿਆ ਕਰੋ। ਗੱਲ ਦੱਸੋ ਪਹਿਲਾਂ ਕੀ ਹੋਈ ਆ?
ਹੋਣਾ ਕੀ ਹੈ, ਰਿਸ਼ਤੇ ਨੂੰ ਜਵਾਬ ਦੇ ਗਏ ਮੁੰਡੇ ਵਾਲੇ।
ਜਵਾਬ ਦੇਗੇ? ਕੀ ਮਤਲਬ ਤੁਹਾਡਾ? ਕਿੱਦਾਂ, ਕਿਉਂ ਜਵਾਬ ਦੇਗੇ?
ਇਹਦੇ ਲੱਛਣ ਪਤਾ ਲੱਗ ਗਿਆ ਉਹਨਾਂ ਨੂੰ, ਕਹਿੰਦੇ ਤੁਹਾਡੀ ਕੁੜੀ ਦਾ ਕਿਤੇ ਚੱਕਰ ਚੱਲਦਾ ਹੈ, ਸਾਨੂੰ ਕਹਿੰਦੇ ਪਤਾ ਲੱਗਿਆ।
ਮੇਰੀ ਗੱਲ ਸੁਣ, ਫਿਰ ਆਪਾਂ ਕਿਹੜਾ ਹੁਣ ਰਿਸ਼ਤਾ ਪੱਕਾ ਕਰਤਾ ਸੀਗਾ? ਗੱਲ ਹੀ ਕੀਤੀ ਸੀ, ਜੇ ਜਵਾਬ ਦੇ ਕੇ ਫਿਰ ਕੀ ਹੋ ਗਿਆ?
ਜਾਂ ਤਾਂ ਇਹ ਮੇਰੇ ਹੱਥੋਂ ਮਰੂਗੀ ਜਾਂ ਮੈਨੂੰ ਮਾਰੂਗੀ, ਕਾਸੇ ਜੋਗੇ ਦਾ ਨਹੀਂ ਛੱਡਿਆ ਇਹਨੇ ਮੈਨੂੰ।
ਕਾਸੇ ਜੋਗੇ ਛੱਡਣ ਵਾਲੀ ਕਿਹੜੀ ਗੱਲ ਰਹਿ ਗਈ ਹੁਣ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਨਾਲੇ ਉਹਨੂੰ ਪਤਾ ਕਿਵੇਂ ਲੱਗ ਗਿਆ? ਕੋਈ ਤਾਂ ਗੱਲ ਹੋਈ ਹੋਣੀ ਐ। ਕਿੱਥੇ ਪੁੱਛ ਪੜਤਾਲ ਕੀਤੀ ਉਹਨਾਂ ਨੂੰ? ਐ ਤਾਂ ਪਤਾ ਕਰ ਲੈਣਾ ਸੀ।
ਉਹ ਅੱਗੇ ਵਾਲਾ ਜ਼ਮਾਨਾ ਨਹੀਂ ਰਹਿ ਗਿਆ ਹੁਣ, ਅਗਲਾ ਨਾ 100 ਥਾਂ ਤੇ ਪੁੱਛ ਪੜਤਾਲ ਕਰਦਾ ਹੈਗਾ।
ਫਿਰ ਕੀ ਹੋ ਗਿਆ ਜੇ ਪੁੱਛ ਪੜਤਾਲ ਕਰ ਲਈ? ਐਡਾ ਕੀ ਸਾਡੀ ਕੁੜੀ ਨੇ ਕਰਤਾ ਸੀਗਾ? ਘਰੋਂ ਤਾਂ ਨਹੀਂ ਭੱਜ ਗਈ ਸੀ? ਐ ਤਾਂ ਹੁਣ ਸਾਰੇ ਜਵਾਕਾਂ ਦੀ ਪਹਿਲਾਂ ਗੱਲਬਾਤ ਹੁੰਦੀ ਆ। ਜਵਾਕ ਠੀਕ ਹੈ, ਮੰਨਦੇ ਆ ਵੀ ਕਿਸੇ ਨੂੰ ਪਸੰਦ ਕਰਦੇ ਨੇ, ਪਰ ਅਗਲੇ ਵਿਆਹ ਤਾਂ ਹੁਣ ਮਾਪੇ ਦੀ ਮਰਜ਼ੀ ਨਾਲ ਹੀ ਕਰਦੇ ਨੇ, ਤੇ ਉਹੀ ਕੰਮ ਅਸੀਂ ਕਰਨ ਲੱਗੇ ਸੀ ਉਹਦਾ।
ਬਾਹਲਾ ਨਾ ਬੋਲ ਮੇਰੇ ਮੂਹਰੇ। ਪਤਾ ਮੈਨੂੰ ਮੁੰਡਾ ਕੀ ਕਹਿੰਦਾ? ਕਹਿੰਦਾ ਸਾਨੂੰ ਘਰੇਲੂ ਕੁੜੀ ਚਾਹੀਦੀ ਐ, ਇਹੇ ਜੀ ਨਹੀਂ ਜਿਹੜੀ ਖੰਡਰਾਂ 'ਚ, ਹੋਟਲਾਂ 'ਚ ਤੇ ਕੈਫਿਆਂ 'ਚ ਮਿਲਦੀ ਫਿਰਦੀ ਐ।
ਜੇ ਮੈਂ ਉੱਥੇ ਹੁੰਦੀ ਨਾ, ਉਸ ਮੁੰਡੇ ਨੂੰ ਉਹਦੇ ਥੱਪੜ ਮਾਰਦੀ। ਸਮਝ ਆ ਗਈ ਤੁਹਾਨੂੰ? ਬਕਵਾਸ ਕਰਦਾਗਾ ਉਹ। ਮੇਰੀ ਨਣਦ ਇਹੀ ਜਿਹੀ ਨਹੀਂ ਹੈਗੀ। ਪਤਾ ਨਹੀਂ ਤੁਸੀਂ ਕਿਵੇਂ ਸੁਣ ਕੇ ਆ ਗਏ ਇੰਨੀਆਂ ਗੱਲਾਂ।
ਬਕਵਾਸ ਮੈਂ ਨਹੀਂ, ਬਕਵਾਸ ਤੂੰ ਕਰਦੀ ਐ। ਲੋਕ ਕੋਈ ਝੂਠੇ ਨਹੀਂ, ਨਾਲੇ ਕੌਣ ਕਿਸੇ ਦੀ ਧੀ ਭੈਣ ਦੀ ਐ ਗੱਲ ਬਣਾ ਲੂ?
ਉਹ ਲੋਕਾਂ ਦਾ ਕੰਮ ਤਾਂ ਹੁਣ ਹੁੰਦਾ ਹੀ ਇਹ ਹੈ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕਲੇਸ਼ ਪਾਓ, ਝੂਠ ਬੋਲੋ। ਮੈਂ ਤਾਂ ਇਸ ਗੱਲ ਨੂੰ ਮੰਨਦੀ ਨਹੀਂ, ਕਿਉਂਕਿ ਮੈਨੂੰ ਪਤਾ ਵੀ ਨੇਹਾ ਘਰੇ ਟਾਈਮ ਨਾਲ ਆਉਂਦੀ ਹੈ। ਹੁਣ ਉਹ ਇਹੋ ਜਿਹੀ ਗਲਤੀ ਨਹੀਂ ਕਦੇ ਕਰ ਸਕਦੀ।
ਆਹੋ, ਆਉਂਦੀ ਐ ਘਰ ਟਾਈਮ ਤੇ। ਆ ਜਿਹੜੇ ਪਹਿਲਾਂ ਲੱਛਣ ਕੀਤੇ ਆ ਨਾ, ਲੋਕਾਂ ਨੂੰ ਸਾਰਾ ਪਤਾ ਇਹਦੇ ਬਾਰੇ।
ਓਹੋ, ਬੱਚੇ ਗਲਤੀ ਕਰ ਹੀ ਦਿੰਦੇ ਆ, ਫਿਰ ਕੀ ਹੋ ਗਿਆ? ਤੁਸੀਂ ਤਾਂ ਨਾ ਉਹੀ ਬੋਲੀ ਜਾਂਦੇ ਹੋ, ਮਾੜਾ ਮੋਟਾ ਸੋਚ ਸਮਝ ਕੇ ਬੋਲ ਲਿਆ ਕਰੋ। ਨਾਲੇ ਉਹਨੂੰ ਕਿਹੜਾ ਰਿਸ਼ਤਿਆਂ ਦਾ ਕੋਈ ਕਮੀ ਹੈ? ਰਿਸ਼ਤੇ ਉਹਨੂੰ ਬਥੇਰੇ, ਵਾਧੂ ਰਿਸ਼ਤੇ ਨੇ।
ਆਹੋ, ਮੈਂ ਰਿਸ਼ਤੇ ਦੇਖੀ ਜਾਵਾਂ ਤੇ ਬੇਇੱਜ਼ਤੀ ਕਰਾਉਂਦਾ ਰਹਾ ਨਾ ਲੋਕਾਂ ਤੋਂ।
ਮੈਂ ਤੁਹਾਨੂੰ ਐ ਨਹੀਂ ਕਹਿੰਦੀ ਵੀ ਬੇਇੱਜ਼ਤੀ ਕਰਾਓ, ਜੇ ਕੋਈ ਚੰਗਾ ਰਿਸ਼ਤਾ ਉਹਦੇ ਕਰਮਾਂ 'ਚ ਹੋਇਆ ਤਾਂ ਆਪੇ ਮਿਲ ਜੂ। ਸਮਝ ਆ ਗਈ ਤੁਹਾਨੂੰ? ਮਾੜਾ ਮੋਟੇ ਨਾ ਠੰਡੇ ਦਿਮਾਗ ਨਾਲ ਸੋਚਿਆ ਕਰੋ, ਊਈਂ ਉਛਲਦੇ ਰਹਿੰਦੇ ਹੋ ਸਾਰਾ ਦਿਨ ਘਰੇ।
ਆਹੋ, ਤੂੰ ਸਮਝਾ ਲਿਆ ਕਰ ਉਹਨੂੰ, ਮੇਰੇ ਤੋਂ ਤਾਂ ਨਹੀਂ ਸਮਝਦੀ।
ਮੈਂ ਤਾਂ ਬਥੇਰਾ ਸਮਝਾਉਣੀ ਆ, ਕੋਈ ਨਹੀਂ, ਅੱਗੇ ਵੀ ਸਮਝਾ ਦਾਂਗੀ। ਨਾਲੇ ਆਪਦੀ ਭੈਣ ਨੂੰ ਨਾ ਇਹ ਨਹੀਂ ਪੁੱਠਾ ਸਿੱਧਾ ਬੋਲੀਦਾ ਹੁੰਦਾ ਲੋਕਾਂ ਦੇ ਮਗਰ ਲੱਗ ਕੇ। ਲੋਕ ਤਾਂ ਕੁੱਤੇ ਨੇ, ਭੌਂਕਣੋਂ ਨਹੀਂ ਹਟਦੇ। ਜੇ ਚੰਗੀ ਹੋਊਗੀ ਧੀ ਭੈਣ ਤਾਂ ਵੀ ਅਗਲਾ ਬੋਲੂਗਾ, ਜੇ ਮਾੜੀ ਹੋਊਗੀ ਤਾਂ ਵੀ ਅਗਲਾ ਬੋਲੂਗਾ। ਸਮਝ ਆ ਗਈ?
ਜ਼ਮਾਨੇ ਦੇ ਨਾਲ ਨਾਲ ਚੱਲਣਾ ਪੈਂਦਾ ਹੈ। ਤੂੰ ਤਾਂ ਕਹਿਤਾ ਨਾ ਬੋਲਿਆ ਕਰ।
ਜ਼ਮਾਨੇ ਦੇ ਨਾਲ ਹੀ ਚੱਲ ਰਹੀ ਆ। ਜ਼ਮਾਨਾ ਤਾਂ ਕਹਿੰਦਾ ਅਸੀਂ ਘਰ ਘਰ ਤਮਾਸ਼ਾ ਦੇਖੀਏ। ਹੁਣ ਤੁਸੀਂ ਦੱਸੋ ਵੀ ਆਪਾਂ ਆਪਣੇ ਘਰੇ ਤਮਾਸ਼ਾ ਬਣਾ ਲਈਏ ਲੋਕਾਂ ਵਾਸਤੇ?
ਉਹ ਯਾਰ, ਤੇਰੇ ਨਾਲ ਨਹੀਂ ਮੈਂ ਬਹਿਸ ਕਰ ਸਕਦਾ, ਠੀਕ ਆ ਨਾ?
ਲੈ, ਜੇ ਮੈਂ ਕੋਈ ਚੰਗੀ ਗੱਲ ਸਮਝਾਉਣੀ ਆ ਤਾਂ ਮੇਰੀ ਗੱਲ ਤਾਂ ਪੱਲੇ ਬੰਨਦਾ ਨਹੀਂ ਹੈ ਬੰਦਾ, ਬਾਹਰ ਨੂੰ ਵਗ ਜਾਂਦਾ, ਲੋਕਾਂ ਦੀਆਂ ਗੱਲਾਂ ਸੁਣ ਕੇ ਘਰੇ ਆ ਕੇ ਕਲੇਸ਼ ਪਾਉਣ ਲੱਗ ਜਾਂਦਾ। ਉਹ ਲੋਕ ਤਾਂ ਸਵਾਦ ਲੈਂਦੇ ਨੇ ਗੱਲਾਂ ਕਰ ਕਰਕੇ। ਲੋਕਾਂ ਨੂੰ ਤਾਂ ਐ ਆ ਵੀ ਕਿਹੜੇ ਵੇਲੇ ਇਹਨਾਂ ਦੀ ਭੈਣ ਕੋਈ ਗਲਤੀ ਕਰੇ ਤਾਂ ਅਸੀਂ ਉਂਗਲਾਂ ਚੱਕੀਏ। ਨੇਹਾ, ਤੂੰ ਕਿਉਂ ਬਾਹਰ ਸਾਡੀ ਬੇਇੱਜ਼ਤੀ ਕਰਾਈ ਹੋਈ ਆ? ਕਿਉਂ ਆਪਦੇ ਭਰਾ ਦੀ ਦੁਸ਼ਮਣ ਬਣੀ ਆ ਤੂੰ?
ਭਾਬੀ, ਹੁਣ ਮੈਂ ਕੀ ਕਰਤਾ? ਜਦੋਂ ਵੀ ਮੈਂ ਅਨਮੋਲ ਦੀ ਗੱਲ ਕਰਦੀ ਆ, ਮੇਰੇ ਤੇ ਚੜ ਕੇ ਆ ਜਾਂਦੇ ਹੋ ਤੁਸੀਂ। ਵੀਰੇ ਨੂੰ ਵੀ ਕੁਝ ਕਹਿ ਦਿਆ ਕਰੋ।
ਮੇਰੇ ਤੇ ਚੜ ਕੇ ਆ ਜੰਨੇ ਹੋ ਹੈ? ਤੈਨੂੰ ਕਹਿਣਾ ਤਾਂ ਆਸਾਨ ਹੋ ਗਿਆ। ਨਹੀਂ, ਬਾਹਰ ਸਾਡੇ ਮੂੰਹ ਦਿਖਾਉਣ ਜੋਗੇ ਨਹੀਂ ਅਸੀਂ ਰਹੇ, ਸਾਡੀ ਇੰਨੀ ਬੇਇੱਜ਼ਤੀ ਹੁੰਦੀ ਆ। ਤੂੰ ਮੁੰਡੇ ਦਾ ਖਹਿੜਾ ਛੱਡ ਕਾਹਤੋਂ ਨਹੀਂ ਦਿੰਦੀ? ਨੀ ਕੀ ਆ ਉਸ ਮੁੰਡੇ ਚ ਇਹੋ ਜਿਹਾ ਜਿਹੜਾ ਹੋਰ ਕਿਸੇ ਚ ਨਹੀਂ?
ਭਾਬੀ, ਮੈਂ ਉਹਨੂੰ ਪਿਆਰ ਕਰਦੀ ਆ ਤੇ ਮੈਂ ਕਿਸੇ ਹੋਰ ਬਾਰੇ ਸੋਚ ਨਹੀਂ ਸਕਦੀ ਤੇ ਮੈਂ ਉਹਦੇ ਨਾਲ ਹੀ ਰਹਿਣਾਗਾ। ਇੱਕ ਇੱਕ ਗੱਲ ਨਾ ਤੁਸੀਂ ਮੈਨੂੰ ਬਾਰ-ਬਾਰ ਨਾ ਪੁੱਛੋ ਬਸ।
ਪੱਕੀ ਗੱਲ ਆ, ਤੂੰ ਉਹਦੇ ਨਾਲ ਹੀ ਰਹਿਣਾ?
ਮੈਂ ਉਹਦੇ ਨਾਲ ਹੀ ਰਹਿਣਾ।
ਹੁਣ ਤੂੰ ਸਮਝਦੀ ਕਿਉਂ ਨਹੀਂ ਗੱਲ ਨੂੰ? ਕਿਸ ਮਿੱਟੀ ਦੀ ਬਣੀ ਹੋਈ ਹੈ ਤੂੰ? ਨੇਹਾ, ਤੈਨੂੰ ਐ ਪਤਾ ਹੈ ਤੇਰਾ ਵੀਰਾ ਨਾ ਮਰਨ ਮਰਾਉਣ ਤੱਕ ਜਾ ਰਿਹਾ ਹੈ, ਮੌਤ ਮੰਗਦਾ ਹੈ ਉਹ, ਮੌਤ।
ਕੀ ਹੈ ਭਾਬੀ? ਫਿਰ ਭਾਬੀ, ਇਹ 'ਚ ਮੇਰੀ ਕੀ ਗਲਤੀ ਆ? ਇਹ ਸਭ 'ਚ ਮੇਰਾ ਕੀ ਕਸੂਰ ਹੈਗਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ। ਮੈਂ ਇੱਕ ਪਿਆਰ ਕੀਤਾ, ਬਸ ਇਹੀ ਮੇਰਾ ਗੁਨਾਹ ਹੈਗਾ।
ਤੈਨੂੰ ਐ ਪਤਾ ਹੈ ਤੇਰਾ ਵੀਰਾ ਉਹਨਾਂ ਦੇ ਘਰ ਗਿਆ ਸੀ ਮੁੰਡੇ ਵਾਲਿਆਂ ਦੇ, ਉਹਨਾਂ ਨੇ ਫੋਨ ਕਰਕੇ ਸੱਦਿਆ ਸੀ ਤੇ ਅਗਲਿਆਂ ਨੇ ਘਰੇ ਬਿਠਾ ਕੇ ਬੇਇੱਜ਼ਤੀ ਕੀਤੀ ਆ। ਕਹਿੰਦੇ ਅਸੀਂ ਤੇਰੀ ਭੈਣ ਦਾ ਰਿਸ਼ਤਾ ਲਵਾਂਗੇ। ਕਹਿੰਦੇ ਮੂੰਹ ਕਾਲਾ ਕਰਾਉਂਦੀ ਫਿਰਦੀ ਆ ਬਾਹਰ ਲੋਕਾਂ ਨਾਲ, ਕਦੇ ਖੰਡਰਾਂ 'ਚ, ਕਦੇ ਕੈਫਿਆਂ 'ਚ। ਕਹਿੰਦਾ ਇਹ ਇਹੋ ਜਿਹੀ ਕੁੜੀ ਆਪਣੇ ਘਰੇ ਲਿਆਵਾਂਗੇ। ਤੂੰ ਆਪ ਦੱਸ ਹੁਣ ਕੀ ਕਰੀਏ ਅਸੀਂ?
ਭਾਬੀ, ਫਿਰ ਵੀਰੇ ਨੂੰ ਕਿਹਨੇ ਕਿਹਾ ਸੀਗਾ ਵੀ ਉਹ ਰਿਸ਼ਤਾ ਦੇਖ ਕੇ ਆਵੇ? ਵੀਰਾ ਤਾਂ ਆਪ ਮੁਹਾਰਾ ਬਣਿਆ ਬੈਠਾਗਾ। ਮੈਂ ਜਦੋਂ ਕਹਿ ਦਿੱਤਾ ਵੀ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣਾ ਨਹੀਂ ਹੈਗਾ, ਕਿਉਂ ਕਰਦੇ ਹੋ ਧੱਕਾ ਤੁਸੀਂ ਮੇਰੇ ਨਾਲ?
ਨੇਹਾ, ਇੱਕ ਭਰਾ ਨੂੰ ਨਾ ਆਪਣੀ ਜਵਾਨ ਭੈਣ ਦੀ ਬਹੁਤ ਫਿਕਰ ਹੁੰਦੀ ਹੈ, ਤੇ ਤੈਨੂੰ ਪਤਾ ਹੀ ਆ ਵੀ ਤੇਰੇ ਸਿਰ ਤੇ ਹੁਣ ਤੇਰੇ ਭਰਾ ਦਾ ਹੀ ਹੱਥ ਆ। ਜੇ ਉਹ ਨਹੀਂ ਤੇਰਾ ਵਿਆਹ ਵਾਸਤੇ ਮੁੰਡਾ ਦੇਖੂਗਾ ਤੇ ਫਿਰ ਹੋਰ ਕੌਣ ਦੇਖੂਗਾ, ਐਂ ਦੱਸ ਮੈਨੂੰ।
ਫਿਰ ਭਾਬੀ, ਜਿੱਥੇ ਮੈਂ ਚਾਹੁੰਦੀ ਆ ਮੇਰਾ ਉੱਥੇ ਵਿਆਹ ਕਰ ਦਿਓ ਤੁਸੀਂ, ਹੋਰ ਮੈਂ ਤੁਹਾਡੇ ਤੋਂ ਮੰਗਿਆ ਹੀ ਕੀ ਹੈਗਾ?
ਨੇਹਾ, ਤੇਰਾ ਵੀਰਾ ਮਜਬੂਰ ਆ। ਤੈਨੂੰ ਪਤਾ ਵੀ ਤੇਰਾ ਵੀਰਾ ਪਹਿਲਾਂ ਉਸ ਪਰਿਵਾਰ ਦੇ ਨਾਲ ਗਲਤੀ ਕਰਕੇ ਆ ਚੁੱਕਿਆ ਆ, ਤੇ ਹੁਣ ਉਹ ਦੁਬਾਰਾ ਕੀ ਮੂੰਹ ਲੈ ਕੇ ਜਾਵੇ ਉਸ ਘਰ ਦੇ ਵਿੱਚ ਜਿਹੜਾ ਉਹਨਾਂ ਨਾਲ ਰਿਸ਼ਤਾ ਜੋੜੇ।
ਫਿਰ ਭਾਬੀ, ਇਹਦੇ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ, ਇਹ 'ਚ ਮੈਂ ਕੀ ਗਲਤ ਕੀਤਾ? ਮੈਂ ਤਾਂ ਸਿਰਫ ਅਨਮੋਲ ਨੂੰ ਪਿਆਰ ਕੀਤਾ, ਪਰ ਨਾ ਤੁਸੀਂ ਤੇ ਵੀਰਾ ਮੇਰੀ ਗੱਲ ਨਹੀਂ ਸਮਝਦੇ ਹੈਗੇ।
ਤੂੰ ਕਾਹਤੋਂ ਨਹੀਂ ਇਸ ਗੱਲ ਨੂੰ ਸਮਝ ਰਹੀ? ਬਾਰ-ਬਾਰ ਇੱਕੋ ਗੱਲ ਇੱਕੋ ਗੱਲ। ਤੈਨੂੰ ਐ ਪਤਾ ਤੇਰਾ ਵੀਰਾ ਤੈਨੂੰ ਕਿੰਨਾ ਪਿਆਰ ਕਰਦਾ ਆ?
ਭਾਬੀ, ਵੀਰੇ ਨੂੰ ਤਾਂ ਪਿਆਰ ਦਾ ਮਤਲਬ ਹੀ ਨਹੀਂ ਪਤਾ। ਜੇ ਵੀਰੇ ਨੂੰ ਪਿਆਰ ਦਾ ਮਤਲਬ ਪਤਾ ਹੁੰਦਾ ਨਾ, ਤਾਂ ਅੱਜ ਵੀਰਾ ਮੇਰੀ ਖੁਸ਼ੀ ਦੇਖਦਾ।
ਤੇਰਾ ਵੀਰਾ ਤੇਰੀ ਖੁਸ਼ੀ ਹੀ ਦੇਖ ਰਿਹਾ, ਪਰ ਤੂੰ ਨਹੀਂ ਇਸ ਗੱਲ ਨੂੰ ਸਮਝ ਰਹੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸਾਡੇ ਘਰ ਨੂੰ ਨਜ਼ਰ ਕਿਹਦੀ ਲੱਗ ਗਈ ਹੈ। ਸਾਰਾ ਸਾਡਾ ਘਰ ਨਾ ਖਿੱਲਰਦਾ ਜਾ ਰਿਹਾ।
ਭਾਬੀ, ਕਿਸੇ ਦੀ ਨਜ਼ਰ ਨਹੀਂ ਲੱਗੀ ਹੈਗੀ। ਜਦੋਂ ਮੰਜ਼ਲਾਂ ਹੀ ਅਲੱਗ ਹੋ ਜਾਣ ਨਾ, ਤੇ ਫਿਰ ਆਹੀ ਕੁਛ ਰਹਿਣਾਗਾ।
ਨੇਹਾ, ਬਾਹਲੀ ਜਿੱਦ ਨਹੀਂ ਕਰੀਦੀ, ਮੰਨ ਵੀ ਲੈ ਤੂੰ ਸਾਡੀ ਗੱਲ ਨੂੰ। ਜੇ ਤੇਰੇ ਭਰਾ ਨੇ ਕੁਛ ਕਰ ਲਿਆ ਨਾ ਨੇਹਾ, ਤਾਂ ਉਹਦੀ ਜ਼ਿੰਮੇਵਾਰ ਤੂੰ ਹੋਏਂਗੀ। ਫੈਸਲਾ ਹੁਣ ਤੇਰੇ ਹੱਥ 'ਚ ਆ, ਸਮਝ ਆਈ ਤੈਨੂੰ?
ਤੇ ਭਾਬੀ, ਜੇ ਮੈਂ ਕੁਛ ਕਰ ਲਿਆ ਫਿਰ ਕੌਣ ਜ਼ਿੰਮੇਵਾਰ ਹੈ? ਇਹ ਗੱਲ ਦਾ ਨਾ ਤੁਹਾਡੇ ਕੋਲ ਜਵਾਬ ਨਹੀਂ ਹੈਗਾ।
ਕੀ ਕਰਾਂ ਮੈਂ, ਸਾਰਾ ਕੁਝ ਠੀਕ ਹੈ, ਬਸ ਇੱਕ ਹੀ ਨੇਹਾ ਵੱਲੋਂ ਮੈਂ ਬਹੁਤ ਦੁਖੀ ਹਾਂ।
ਵੀਰੇ, ਨਾਰਾਜ਼ ਹੈ ਮੇਰੇ ਨਾਲ?
ਮੈਂ ਕੀ ਨਾਰਾਜ਼ ਹੋਣਾ ਨੇਹਾ ਤੇਰੇ ਨਾਲ?
ਵੀਰੇ, ਮੈਂ ਤੈਨੂੰ ਇੱਕ ਗੱਲ ਕਵਾਂ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਤੂੰ ਮੈਨੂੰ ਜਿੱਥੇ ਵੀ ਕਹੇਂਗਾ ਨਾ, ਮੈਂ ਉੱਥੇ ਵਿਆਹ ਕਰਾ ਲੂੰਗੀ।
ਦੇਖ ਲੈ ਨੇਹਾ, ਜੇ ਮੇਰੀ ਹੋਰ ਬਦਨਾਮੀ ਕਰਾਉਣੀ ਹੈ ਕਰਾ ਸਕਦੀ ਹੈ ਤੂੰ।
ਨਹੀਂ ਨਹੀਂ ਵੀਰੇ, ਮੈਥੋਂ ਤਾਂ ਪਹਿਲਾਂ ਹੀ ਤੁਹਾਡੀ ਬਹੁਤ ਬਦਨਾਮੀ ਹੋ ਗਈ। ਨਿਆਣੀ ਮੱਤ ਦੇ ਵਿੱਚ ਪਤਾ ਨਹੀਂ ਮੈਂ ਕਿੰਨੀਆਂ ਕੁ ਗਲਤੀਆਂ ਕਰਤੀਆਂ।
ਪਰ ਹੁਣ ਤੁਸੀਂ ਜੋ ਵੀ ਕਹੋਗੇ ਨਾ, ਮੈਂ ਤੁਹਾਡੀ ਸਾਰੀ ਗੱਲ ਮੰਨੂਗੀ।
ਨੇਹਾ, ਸੱਚੀ ਕਹਿ ਰਹੀ ਹੈ ਤੂੰ? ਪੱਕਾ ਦੱਸ ਮੈਨੂੰ।
ਹਾਂ ਭਾਬੀ, ਸੱਚ ਕਹਿ ਰਹੀ ਹਾਂ ਮੈਂ। ਮੈਂ ਤੁਹਾਡੀ ਹਰ ਇੱਕ ਗੱਲ ਮੰਨੂਗੀ। ਜਿੱਥੇ ਤੁਸੀਂ ਕਹੋਗੇ ਨਾ, ਮੈਂ ਉੱਥੇ ਵਿਆਹ ਕਰਾ ਲੂੰਗੀ।
ਚਲ ਸ਼ੁਕਰ ਆ ਪਰਮਾਤਮਾ ਦਾ, ਇਹਦੀ ਜਲਦੀ ਅੱਖਾਂ ਖੁੱਲ ਗਈਆਂ ਜੀ। ਦੇਖੋ ਹੁਣ ਇਹ ਜਿੱਥੇ ਆਪਾਂ ਕਹਾਂਗੇ ਨਾ ਉੱਥੇ ਹੀ ਵਿਆਹ ਕਰੂਗੀ, ਸਾਡੀ ਗੱਲ ਮੰਨੂਗੀ ਹੁਣ ਤਾਂ।
ਨੇਹਾ, ਮੇਰੀ ਨਾ ਲੋਕਾਂ ਸਾਹਮਣੇ ਬਹੁਤ ਬਦਨਾਮੀ ਹੋ ਗਈ ਸੀ, ਫੇਰ ਦੱਸ ਮੈਂ ਕੀ ਕਰਦਾ? ਮਰ ਜਾਂਦਾ, ਤੇਰੀ ਭਾਬੀ ਨੂੰ ਵਿਧਵਾ ਕਰ ਦਿੰਦਾ।
ਨਾ ਨਾ ਵੀਰੇ, ਆਏ ਨਾ ਬੋਲ। ਭਾਬੀ ਮੇਰੀ ਮਾਵਾਂ ਵਰਗੀ ਆ। ਮੈਂ ਭਾਬੀ ਜੀ ਆਪਦੀ ਮਾਂ ਨੂੰ ਵੇਖਿਆ ਤੇ ਮੈਂ ਇਹ ਪਾਪ ਨਹੀਂ ਕਰ ਸਕਦੀ।
ਨੇਹਾ, ਤੇਰਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੂੰ ਆਪਦੇ ਵੀਰੇ ਦੀ ਬਦਨਾਮੀ ਹੋਣ ਤੋਂ ਉਹਨੂੰ ਬਚਾ ਲਿਆ।
ਚੱਲ ਠੀਕ ਹੈ ਫਿਰ ਨੇਹਾ, ਤੁਸੀਂ ਕੰਮ ਧੰਦਾ ਕਰ ਲਿਓ ਤੇ ਮੈਂ ਵੀ ਕੰਮ ਜਾ ਕੇ ਆਉਣਾ ਕੋਈ।
ਠੀਕ ਹੈ ਜੀ। ਨੇਹਾ, ਮੈਨੂੰ ਐ ਨਹੀਂ ਸਮਝ ਆਉਂਦੀ ਫਿਰ ਮੈਂ ਕਿ ਤੇਰਾ ਕਿਵੇਂ thanks ਕਰਾਂ। ਨੇਹਾ, ਤੈਨੂੰ ਐ ਪਤਾ ਤੇਰੀ ਇਸ ਜਿੱਦ ਨੇ ਨਾ ਸਾਰੇ ਘਰ ਦੇ ਵਿੱਚ ਕਲੇਸ਼ ਪਾਇਆ ਹੋਇਆ ਸੀ। ਕਿਸੇ ਦਾ ਮੂੰਹ ਉਧਰ ਤੇ ਕਿਸੇ ਦਾ ਮੂੰਹ ਉਧਰ ਪਾਸੇ ਸੀ। ਪਰ ਸੱਚੀ ਦੱਸਾਂ, ਤੂੰ ਮੇਰੀ ਬਹੁਤ ਵੱਡੀ ਟੈਨਸ਼ਨ ਦੂਰ ਕਰਤੀ। ਕਸਮ ਨਾਲ ਮੈਨੂੰ ਬਹੁਤ ਫਿਕਰ ਸੀਗੀ। ਪਰ ਨੇਹਾ ਨਾ, ਹਜੇ ਵੀ ਮੇਰਾ ਦਿਲ ਨਹੀਂ ਮੰਨਦਾ। ਤੂੰ ਮੇਰੇ ਪਿੱਛੇ ਯਾਰ ਆਪਦੇ ਪਿਆਰ ਦੀ ਕੁਰਬਾਨੀ ਦੇਤੀ। ਪਰ ਮੈਂ ਇਹੀ ਕਹਿੰਦੀ ਹਾਂ ਨੇਹਾ ਕਿ ਰੱਬ ਕਰੇ ਤੂੰ ਆਪਦੇ ਪਿਆਰ ਤੋਂ ਕਦੇ ਵੀ ਦੂਰ ਨਾ ਹੋਵੇ। ਪਰਮਾਤਮਾ ਤੈਨੂੰ ਤੇਰਾ ਪਿਆਰ ਜ਼ਰੂਰ ਮਿਲਾਵੇ, ਤੁਸੀਂ ਇੱਕ ਦੂਜੇ ਤੋਂ ਕਦੇ ਵੀ ਦੂਰ ਨਾ ਹੋਵੋ।
ਨਹੀਂ ਭਾਬੀ। ਨਹੀਂ ਭਾਬੀ, ਮੈਨੂੰ ਹੁਣ ਪਤਾ ਲੱਗ ਗਿਆ ਕਿ ਤੁਹਾਡੇ ਤੋਂ ਤੇ ਵੀਰੇ ਤੋਂ ਇਲਾਵਾ ਨਾ ਮੇਰਾ ਹੋਰ ਕੋਈ ਨਹੀਂ ਹੈਗਾ। ਤੁਸੀਂ ਮੇਰਾ ਸਭ ਕੁਝ ਹੋ ਤੇ ਮੈਂ ਕਿਸੇ ਹੋਰ ਪਿੱਛੇ ਤੁਹਾਨੂੰ ਥੋੜੀ ਛੱਡੂੰਗੀ। ਭਾਬੀ, ਜਿੰਨੀਆਂ ਵੀ ਮੇਰੇ ਤੋਂ ਗਲਤੀਆਂ ਹੋਈਆਂ ਨੇ ਨਾ, ਮੈਨੂੰ ਤੁਸੀਂ ਮਾਫ ਕਰ ਦਿਓ। ਮੈਂ ਉਸ ਤੋਂ ਬਾਅਦ ਹੁਣ ਕੋਈ ਗਲਤੀ ਨਹੀਂ ਕਰੂੰਗੀ।
ਪਾਗਲ, ਗਲਤੀ ਤਾਂ ਅਸੀਂ ਤੇਰੀ ਉਦੋਂ ਹੀ ਮਾਫ ਕਰਤੀਆਂ ਸੀ। ਸਮਝ ਆਈ ਤੈਨੂੰ? ਚੱਲ ਦਿਲ ਨਾ ਹੌਲਾ ਕਰ।
ਨੇਹਾ।
ਹਾਂ ਭਾਬੀ।
ਨੇਹਾ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਤੂੰ ਸਾਡੇ ਵਾਸਤੇ ਆਪਣੇ ਪਿਆਰ ਦੀ ਕੁਰਬਾਨੀ ਦੇ ਦੇਂਗੀ। ਸੱਚੀ ਦੱਸਾਂ, ਅੱਜ ਤੂੰ ਸਾਬਿਤ ਕਰਤਾ ਕਿ ਤੂੰ ਸਾਨੂੰ ਬਹੁਤ ਪਿਆਰ ਕਰਦੀ ਆ। ਔਰ ਅੱਜ ਮੈਨੂੰ ਤੇਰੀ ਪਰਵਰਿਸ਼ ਤੇ ਪੂਰਾ ਮਾਣ ਆ ਕਿ ਅਸੀਂ ਜਿੰਨਾ ਜਿੰਨਾ ਤੈਨੂੰ ਸੰਭਾਲ ਕੇ ਰੱਖਿਆ, ਜਿੰਨਾ ਤੈਨੂੰ ਪਿਆਰ ਕੀਤਾ, ਅੱਜ ਤੂੰ ਸਾਨੂੰ ਉਹਦਾ ਮੁੱਲ ਮੋੜਤਾ। ਨੇਹਾ, ਸੱਚੀ ਕਹਿ ਰਹੀ ਹਾਂ, ਤੇਰਾ ਬਹੁਤ ਬਹੁਤ ਧੰਨਵਾਦ।
ਭਾਬੀ, ਤੂੰ ਮੇਰਾ ਧੰਨਵਾਦ ਨਾ ਕਰ, ਸਗੋਂ ਇਹ ਤਾਂ ਮੇਰਾ ਫਰਜ਼ ਸੀਗਾ ਤੇ ਜੋ ਮੈਂ ਨਿਭਾਇਆਗਾ। ਭਾਬੀ, ਜੇ ਮੈਂ ਅਨਮੋਲ ਨਾਲ ਭੱਜ ਕੇ ਵਿਆਹ ਕਰਵਾ ਲੈਂਦੀ ਨਾ, ਤਾਂ ਮੈਂ ਬਦਨਾਮੀ ਦਾ ਟਿੱਕਾ ਆਪਦੇ ਵੀਰੇ ਦੇ ਮੱਥੇ ਲਾ ਕੇ ਜਾਂਦੀ, ਤੇ ਮੈਂ ਨਹੀਂ ਚਾਹੁੰਦੀ ਸੀ ਵੀ ਮੇਰੇ ਵੀਰੇ ਦੀ ਬਦਨਾਮੀ ਹੋਵੇ। ਭਾਬੀ, ਇਸੇ ਗੱਲ ਬਾਰੇ ਸੋਚ ਕੇ ਨਾ ਮੈਂ ਪਿੱਛੇ ਹਟ ਗਈ। ਜੋ ਕੁਝ ਵੀ ਮੇਰੀ ਕਿਸਮਤ 'ਚ ਲਿਖਿਆ ਹੋਊਗਾ ਨਾ, ਉਹ ਹੋ ਕੇ ਹੀ ਰਹੂਗਾ। ਲਿਖੀ ਨੂੰ ਤਾਂ ਕੋਈ ਨਹੀਂ ਰੋਕ ਸਕਦਾ। ਬਸ ਭਾਬੀ, ਇਸੇ ਭਰੋਸੇ ਨਾ ਮੈਂ ਰੱਬ ਤੇ ਡੋਰਾਂ ਛੱਡਤੀਆਂ।
ਫਿਕਰ ਨਾ ਕਰ ਤੂੰ, ਜੇ ਤੂੰ ਆਪਦੀ ਜਗ੍ਹਾ ਸਹੀ ਹੈ ਨਾ, ਹਾਂ ਤੂੰ ਸਾਡੇ ਬਾਰੇ ਸੋਚਿਆ, ਪਰਮਾਤਮਾ ਤੇਰੀ ਜ਼ਰੂਰ ਸੁਣੂਗਾ। ਜਿਹੜੀਆਂ ਕੁੜੀਆਂ ਆਪਣੇ ਪਰਿਵਾਰ ਬਾਰੇ ਸੋਚਦੀਆਂ ਨੇ ਨਾ, ਪਰਮਾਤਮਾ ਨੇ ਉਹਨਾਂ ਦੀ ਜ਼ਿੰਦਗੀ 'ਚ ਚੰਗਾ ਹੀ ਲਿਖਿਆ ਹੁੰਦਾ ਹੈ। ਸਮਝ ਆਈ ਤੈਨੂੰ?
ਹਾਂ ਭਾਬੀ।
ਤੇ ਤੈਨੂੰ ਇਹ ਪਤਾ ਆ ਵੀ ਜਦੋਂ ਅਸੀਂ ਤੇਰਾ ਕੱਲ ਨੂੰ ਵਿਆਹ ਕਿਤੇ ਕਰਾਂਗੇ, ਤੇਰਾ ਭਰਾ ਕਿੰਨਾ ਖੁਸ਼ ਹੋਊਗਾ। ਕਮਲੀਏ, ਉਹਦੇ ਸਿਰ ਤੋਂ ਕਿੰਨਾ ਵੱਡਾ ਬੋਝ ਉਤਰ ਜੂ, ਤੈਨੂੰ ਪਤਾ?
ਪਤਾ ਹੈ ਭਾਬੀ ਮੈਨੂੰ, ਤੁਹਾਡੇ ਤਾਂ ਮੇਰੇ ਤੇ ਅਹਿਸਾਨ ਹੀ ਬਹੁਤ ਸੀ। ਚੱਲ ਹੁਣ ਮੈਨੂੰ ਇਹ ਤਾਂ ਹੋ ਗਿਆ ਕਿ ਜੇ ਮੈਂ ਅਨਮੋਲ ਨੂੰ ਛੱਡਤਾ ਵੀਰੇ ਦੀ ਖੁਸ਼ੀ ਲਈ ਸਹੀ, ਹੁਣ ਮੇਰਾ ਵੀਰਾ ਤਾਂ ਖੁਸ਼ ਹੈ ਨਾ, ਮੇਰੇ ਲਈ ਇਹੀ ਬਹੁਤ ਆ। ਮੇਰੀਆਂ ਖੁਸ਼ੀਆਂ ਤਾਂ ਰਹੀਆਂ ਸਾਈਡ ਤੇ।
ਮੇਰੀ ਅੱਖਾਂ 'ਚ ਅੱਖਾਂ ਪਾ ਕੇ ਦੱਸ ਕਿ ਤੂੰ ਅਨਮੋਲ ਨੂੰ ਦਿਲੋਂ ਭੁਲਾਤਾ?
ਭਾਬੀ, ਤੁਹਾਡੇ ਅਹਿਸਾਨ ਤੇ ਪਿਆਰ ਨੂੰ ਵੱਖ-ਵੱਖ ਨਜ਼ਰਾਂ ਨਾਲ ਦੇਖਿਆ ਤਾਂ ਸ਼ਾਇਦ ਮੇਰਾ ਭੁਲਾਉਣਾ ਸਹੀ ਸੀ ਤੇ ਮੈਂ ਉਹਨੂੰ ਸੱਚੀ ਭੁਲਾਤਾ। ਵੀਰੇ ਤੇ ਤੁਹਾਡੇ ਉੱਪਰੋਂ ਮੇਰੇ ਲਈ ਹੋਰ ਕੁਝ ਨਹੀਂ ਸੀ। ਮੈਨੂੰ ਜੋ ਸਹੀ ਲੱਗਿਆ ਨਾ ਭਾਬੀ, ਮੈਂ ਉਹ ਕਰਤਾ।
ਨੇਹਾ, ਤੂੰ ਮੇਰੀ ਇੱਕ ਨਣਦ ਹੀ ਨਹੀਂ, ਮੇਰੀ ਭੈਣ ਹੀ ਨਹੀਂ, ਮੇਰੀ ਧੀ ਆ ਤੂੰ।
ਤੈਨੂੰ ਆਪਣੇ ਹੱਥਾਂ ਨਾਲ ਤੋਰਾਂਗੀ ਮੈਂ ਇੱਕ ਸੋਹਣੇ ਪਰਿਵਾਰ 'ਚ, ਤਾਂ ਕਿ ਤੇਰੀ ਜ਼ਿੰਦਗੀ ਹਮੇਸ਼ਾ ਬਣੀ ਰਹੇ। ਸਮਝ ਆਈ ਤੈਨੂੰ?
ਹਾਂ ਭਾਬੀ।
ਤੇ ਮੈਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਜੀ ਜੋ ਕੁਝ ਵੀ ਹੁਣ ਤੱਕ ਤੇਰੇ ਨਾਲ ਹੋਇਆ ਉਹ ਤੂੰ ਭੁੱਲ ਜਾਵੇਂ। ਰੱਬ ਤੇਰਾ ਪੂਰਾ ਸਾਥ ਦੇਵੇ ਇਹਦੇ 'ਚ ਤੇ ਅਗਲੀ ਜ਼ਿੰਦਗੀ ਤੇਰੀ ਬਹੁਤ ਸੋਹਣੀ ਬੀਤੇ। ਸਮਝ ਆਈ?
ਹਾਂ ਭਾਬੀ। ਅਨਮੋਲ, ਮੈਨੂੰ ਮਾਫ ਕਰ ਦੇ। ਮੈਂ ਪਿਆਰ ਤਾਂ ਤੈਨੂੰ ਅੱਜ ਵੀ ਬਹੁਤ ਕਰਦੀ ਹਾਂ ਤੇ ਹਮੇਸ਼ਾ ਕਰਦੀ ਰਹੂੰਗੀ, ਪਰ ਮੈਂ ਆਪਦੇ ਪਿਆਰ ਕਰਕੇ ਨਾ ਆਪਦੇ ਭਰਾ ਦੀ ਮੌਤ ਦਾ ਕਾਰਨ ਤੇ ਭਾਬੀ ਦੇ ਸਿਰ ਤੇ ਚਿੱਟੀ ਚੁੰਨੀ ਨਹੀਂ ਵੇਖ ਸਕਦੀ, ਤੇ ਮੈਂ ਹਮੇਸ਼ਾ ਤੇਰੀ ਰਹੂੰਗੀ, ਤੇ ਪਲੀਜ਼ ਤੂੰ ਮੈਨੂੰ ਮਾਫ ਕਰ ਦੇ।